ਜਿਵੇਂ ਕਿ ਆਪਾਂ ਪਹਿਲੇ ਹੀ ਜਾਣਦੇ ਹਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕਿ ਅਪਰਾਧ ਮੁਕਤ ਪੰਜਾਬ, ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜੈਤੋ ਵਿੱਚ ਬੜਾ ਦਿਨ ਦੇ ਦਿਹਾੜੇ ਖੋਹ ਦੀ ਵਾਰਦਾਤ ਹੋਈ ਸੀ। 10 ਤਰੀਕ ਨੂੰ ਅਟੈਂਪਟ ਹੋਈ ਸੀ, ਇੱਕ 17 ਤਰੀਕ ਨੂੰ ਵਾਰਦਾਤ ਹੋਈ ਸੀ। ਤੋਂ ਮੈਡਮ ਨੇ ਉਹਦਾ ਪ੍ਰੋਮਪਟ ਐਕਸ਼ਨ ਕਰਦਿਆਂ ਦੋ ਅਲੱਗ-ਅਲੱਗ ਟੀਮਾਂ, ਡੀਐਸਪੀ ਜੈਤੋ ਸ਼੍ਰੀ ਮਨੋਜ ਕੁਮਾਰ ਜੀ ਔਰ ਅਰੁਣ ਮੁੰਨਨ ਜਿਹੜੇ ਸਾਡੇ ਡੀਐਸਪੀ ਡੀਏ, ਨਾਲ ਜੈਤੋ ਸੀਆਈਏ ਸਟਾਫ ਔਰ ਐਸਐਚਓ ਜੈਤੋ ਦੀਆਂ ਟੀਮਾਂ ਨੇ ਇਹਨਾਂ ਨੂੰ ਪ੍ਰੋਮਪਟ ਐਕਸ਼ਨ ਕਰਦਿਆਂ ਦੋ ਲੜਕਿਆਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਹੈ ਗੁਰਪਿਆਰ ਸਿੰਘ ਔਰ ਉਹਨੇ ਇੱਕ ਨਵਾਂ ਮੁੰਡਾ ਨਾਲ ਲਾ ਲਿਆ ਜਿਹਦਾ ਨਾਂ ਹੈਗਾ ਸੁਲਤਾਨ ਸਿੰਘ। ਅੱਜ ਇਹਨਾਂ ਨੂੰ ਇੱਕ ਨੂੰ ਕੱਲ੍ਹ ਅਰੈਸਟ ਕੀਤਾ, ਉਹਦੀ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ ਨੂੰ ਐਸਐਚਓ ਜੈਤੋ ਤੇ ਸੀਆਈਏ ਜੈਤੋ ਦੀ ਟੀਮ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਇੱਕ ਦੋ ਪਿਸਟਲ 32 ਬੋਰ ਦੇ ਬਰਾਮਦ ਹੋਏ ਆ ਔਰ ਲਾਈਵ ਕਾਰਟ੍ਰਿਜਸ ਬਰਾਮਦ ਹੋਈ, ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ। ਦੱਸਣਯੋਗ ਇਹ ਹੈ ਕਿ ਜੀ ਇਹਨਾਂ ਨੇ 10 ਤਰੀਕ ਨੂੰ ਇੱਕ ਅਟੈਂਪਟ ਕੀਤੀ ਸੀ ਚਾਈਨਾ ਬਾਜ਼ਾਰ ਦੇ ਕੋਲ, ਉਹਦੇ ਵਿੱਚ ਇਹ ਕਾਮਯਾਬ ਨਹੀਂ ਹੋ ਸਕੇ ਤੇ ਫਿਰ ਭੱਜ ਗਏ। ਤੋ ਹੁਣ ਇਹਨਾਂ ਨੇ 17 ਤਰੀਕ ਨੂੰ ਇੱਕ 4000 ਦੀ ਅਟੈਂਪਟ ਕੀਤੀ ਹੈਗੀ ਹੈ ਤੇ ਮਿਸਟਰ ਹੀਨੂ ਗੋਇਲ ਦੇ ਕੋਲੋਂ। ਤੋ ਇਹ ਜਿਹੜਾ ਹੈ ਗੁਰਪ੍ਰਤਾਪ, ਇਹ ਪਹਿਲਾਂ ਵੀ ਇਹਦਾ ਜਿਹੜਾ ਰਿਕਾਰਡ ਹੈ ਉਹ ਸ਼ੈਡੋ ਹੈ, ਇਹਦੇ ਤੇ ਚਾਰ ਮੁਕੱਦਮੇ ਲੁੱਟਾਂ ਖੋਹਾਂ ਦੇ ਦਰਜ ਹਨ, ਜਿਹਦੇ 'ਚ ਆਰਮਜ਼ ਐਕਟ ਦਾ ਵੀ ਹੈ। ਤੋ ਇਹ ਜਿਹੜਾ ਕਿ ਇਹਨਾਂ ਨੇ ਇੱਥੇ ਕਾਫੀ ਸਨਸਨੀ ਪਾਈ ਸੀ ਛੋਟੇ ਜਿਹੇ ਬਾਜ਼ਾਰ ਦੇ ਵਿੱਚ, ਸਹਿਮ ਸੀਗਾ ਤੇ ਇਹਨਾਂ ਨੇ ਇਹ ਜਿਹੜਾ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਔਰ ਇਹਨਾਂ ਕੋਲ ਹੋਰ ਵੀ ਵਾਰਦਾਤਾਂ ਸਾਹਮਣੇ ਆਉਣ ਦਾ ਸਾਨੂੰ ਅੰਦੇਸ਼ਾ ਹੈ।
ਇਹਨਾਂ ਤੋਂ ਕੋਈ ਕੈਸ਼ ਵਗੈਰਾ ਵੀ ਬਰਾਮਦ ਹੋਇਆ?
4000 ਇਹਨਾਂ ਨੇ ਖੋਇਆ ਸੀਗਾ ਜੀ, ਉਹ ਹੁਣ ਇਹਨਾਂ ਰਿਮਾਂਡ ਲਿਆ ਕੇ ਬਰਾਮਦ ਕਰਾਂਗੇ, ਮਿਲ ਜਾਣਗੇ।
ਹੋਰ ਕੀ ਕੁਝ ਬਰਾਮਦ ਹੋਇਆ?
ਵੈਪਨ ਹੈ ਜੀ ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈ ਔਰ ਪਲੱਸ ਜਿਹੜਾ ਇਹਨੇ ਮੋਟਰਸਾਈਕਲ ਗੁਰਪਿਆਰ ਨੇ ਵਰਤਿਆ ਹੈ, ਉਹ ਬਰਾਮਦ।
ਸਰ, ਵਾਰਦਾਤ ਦੇ ਵਿੱਚ ਦੋ ਬੰਦੇ ਸ਼ਾਮਲ ਸੀ ਜਾਂ ਹੋਰ ਬੰਦੇ ਸ਼ਾਮਲ ਸੀ, ਕੁਛ ਹੈ?
ਇਹ ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਗੁਰਪਿਆਰ ਹੈ, ਉਹਨੇ ਸੁਲਤਾਨ ਨੂੰ ਨਾਲ ਲਾਇਆ, ਇੱਕ ਬੰਦਾ ਹੋਰ ਫਿਗਰ ਹੋ ਰਿਹਾ ਹੈ, ਉਹ ਅਸੀਂ ਫੜ ਕੇ ਤੁਹਾਨੂੰ ਦੁਬਾਰਾ ਲੇਟਰ ਔਨ ਦੱਸ ਦਿਆਂਗੇ।
ਠੀਕ ਹੈ।